ਲੈ ਲੈ ਕੇ ਦੱਸਾਂਗਾ ਕਿ ਕੌਣ ਕੀ ਕਰਦਾ। ਸੋ ਕਿਰਪਾ ਕਰਕੇ ਜੇ ਬਾਹਰੋਂ ਆ ਕੇ ਇੱਥੇ ਕੋਈ ਰੁਕਦਾ ਵੀ ਆ ਤਾਂ ਮੈਨੂੰ ਇਤਲਾਹ ਦਿਓ। ਤੁਹਾਡੇ ਚੰਗੇ ਪਰਿਵਾਰ ਵੀ ਇੱਥੇ ਰਹਿ ਰਹੇ ਨੇ। ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰੇ ਕਹਿੰਦਾ, ਮੇਰਾ ਨੰਬਰ ਨੋਟ ਕਰੋ, 98765 00858। ਤਕੜੇ ਹੋ ਕੇ ਹੰਭਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ ਮੌਕਾ ਦਿੰਦਾ। ਅੱਜ ਮੇਰਾ ਵਾਰ-ਵਾਰ ਇੱਥੇ ਚੱਕਰ ਕੱਟਣਾ, ਵਾਰ-ਵਾਰ ਬਾਹਰੋਂ ਆਏ ਲੋਕਾਂ ਨੂੰ ਇੱਥੋਂ ਜਾਲੀ ਮੋਟਰਸਾਈਕਲ, ਕਾਰਾਂ ਚੈੱਕ ਕਰ ਰਿਹਾ ਮੈਂ। ਸੋ ਕਿਰਪਾ ਕਰਕੇ ਜਿੰਨੇ ਜਵਾਨ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜਿਨ੍ਹਾਂ ਨੇ ਬਣਨਾ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਮੇਰਾ ਨੋਟ ਕਰੋ ਨੰਬਰ 98765 00858। ਤਕੜੇ ਹੋ ਜਾਓ, ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇਹਨੂੰ ਬਣਾਉਣਾ ਆਪਾਂ। ਚੰਗਾ ਬੰਦਾ ਡਰਦਾ ਇੱਥੋਂ ਦੀ ਲੰਘਦਾ ਨਹੀਂ। ਲਿਸਟਾਂ ਤਿਆਰ ਨੇ, ਜਿਹੜੀਆਂ ਜਿਹੜੀਆਂ ਬੀਬੀਆਂ ਇੱਥੇ ਕੰਮ ਕਰਦੀਆਂ ਨੇ ਉਹ ਲਿਸਟਾਂ ਤਿਆਰ ਨੇ। ਪਰ ਮੈਂ ਚਾਹੁੰਦਾ ਜੇ ਮੇਰੇ ਕਹਿਣ ਤੇ, ਮੇਰੇ ਉਹਨਾਂ ਨੂੰ ਵਾਰਨਿੰਗ ਦੇਣ ਤੇ ਸੁਧਾਰ ਹੋ ਜਾਏ ਤਾਂ ਬਹੁਤ ਚੰਗੀ ਗੱਲ ਹੈ। ਜੈ ਹਿੰਦ।
ਇਹ ਬੇਸਿਕਲੀ ਇਹ ਹੈ ਵੀ ਕੁਛ ਇੱਥੇ ਸ਼ੇਖਾਂ ਵਾਲੀ ਬਸਤੀ ਹੈ, ਜਿੱਥੇ ਮੇਰੇ ਕੋਲੇ ਸੋਰਸ ਰਿਪੋਰਟਾਂ ਸੀਗੀਆਂ ਕਿ ਇੱਥੇ ਕਾਫੀ ਪੱਧਰ 'ਤੇ ਜਿਹੜਾ ਵੀ ਲੋਕ ਛੋਟੀ ਕੁਆਂਟਿਟੀ 'ਚ ਬਾਹਰੋਂ ਲਿਆ ਕੇ ਬੱਚਿਆਂ ਨੂੰ ਨਸ਼ੇ ਪ੍ਰਤੀ ਆਦੀ ਕਰਦੇ ਨੇ, ਵੇਚਦੇ ਨੇ। ਉਸ ਸੰਬੰਧੀ ਮੈਂ ਉਸ ਬਸਤੀ ਵਿੱਚ ਜਾ ਕੇ, ਹਰ ਘਰ ਘਰ ਜਾ ਕੇ ਜਾਂ ਗਲੀ ਗਲੀ ਜਾ ਕੇ ਮੈਂ ਆਪਣਾ ਜਿਹੜਾ ਮੋਬਾਇਲ ਨੰਬਰ 9876500858 ਹਰ ਨਾਗਰਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨੂੰ ਵੀ ਕੋਈ ਨਸ਼ੇ ਵੇਚਣ ਬਾਰੇ ਪਤਾ ਲੱਗਦਾ, ਉਹ ਮੈਨੂੰ ਇਸ ਨੰਬਰ 'ਤੇ ਇਤਲਾਹ ਦੇਵੇ। ਔਰ ਮੈਂ ਇਸ ਅਨਾਊਂਸਮੈਂਟ ਰਾਹੀਂ ਲੋਕਾਂ ਨਾਲ ਆਪਦਾ ਵੱਧ ਤੋਂ ਵੱਧ ਰਾਬਤਾ ਕਾਇਮ ਕਰਕੇ ਜੋ ਵੀ ਨਸ਼ੇ ਵਿਰੋਧੀ ਮੁਹਿੰਮ ਹੈ ਉਹਨੂੰ ਹੋਰ ਤੇਜ਼ ਕਰਕੇ ਨਸ਼ੇ ਦੇ ਸਮਗਲਰਾਂ ਨੂੰ ਜੋ ਸਾਨੂੰ ਫੜਨ ਵਿੱਚ ਲੋਕ ਸਹਿਯੋਗ ਦੇਣ ਅਤੇ ਅਸੀਂ ਕਾਮਯਾਬ ਹੋਈਏ।
ਸਰ, ਜਿਹੜੇ ਲੋਕ ਨਸ਼ਾ ਵੇਚਦੇ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਛ ਪੈਸੇ ਦੀ ਖਾਤਰ ਲਾਲਚ 'ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ 'ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ 'ਤੇ ਪੂਰੀ ਅੱਖ ਰੱਖੀ ਜਾਵੇ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਸਿਟੀ ਥਾਣੇ ਦੇ ਏਰੀਏ ਵਿੱਚ ਜਲਦੀ ਤੋਂ ਜਲਦੀ ਇਸ ਇਲਾਕੇ ਨੂੰ ਮੈਂ ਨਸ਼ਾ ਮੁਕਤ ਕਰਾਂ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ 'ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ।